ਰਾਜਪੁਰਾ ਦੇ ਵਕੀਲ ਪਾਈਚਾਰੇ ਵੱਲੋਂ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਐਸਜੀਐਮ ਵਿਕੇਸ਼ ਗੁਪਤਾਨ ਨੂੰ ਮੰਗ ਪੱਤਰ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਆਪਣੀ ਮੰਗ ਰੱਖੀ ਹੈ ਕਿ ਪੰਜਾਬ ਸਰਕਾਰ ਵੱਲੋਂ ਹਲਕਾ ਰਾਜਪੁਰਾ ਜ਼ਿਲ੍ਹਾ ਪਟਿਆਲਾ ਵਿੱਚ ਪੈਂਦੇ ਹੋਏ 8 ਪਿੰਡ ਮਣਕਪੁਰ, ਗੱਜੂ ਖੇੜਾ, ਚੰਗੇੜਾ, ਹਰਦਿੱਤਪੁਰਾ, ਲਹਿਲੀ, ਉੱਚਾ ਖੇੜਾ, ਉਰਨਾ ਅਤੇ ਹਦਾਈਪੁਰਾ ਨੂੰ ਜ਼ਿਲ੍ਹਾ ਪਟਿਆਲਾ ਵਿੱਚੋਂ ਕੱਢ ਕੇ ਜ਼ਿਲ੍ਹਾ ਮੋਹਾਲੀ ਵਿੱਚ ਪਾਉਣ ਦੀ ਤਜਵੀਜ਼ ਰੱਖੀ ਹੈ। ਵਕੀਲ ਸਾਰੇ ਇਕੱਠੇ ਹੋਏ ਐ एसडीएम ਸਾਹਿਬ ਲਾਇਆ ਕਿ ਕਿਸ ਬਾਰੇ ਅਸੀਂ ਅੱਜ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ ਜੀ ਕਿ ਸਾਡੇ ਜਿਹੜੇ ਰਾਜਪੁਰਾ ਦੀ ਹੱਦ ਵਿੱਚ ਪੈਂਦੇ ਅੱਠ ਪਿੰਡ ਅੱਠ ਪਿੰਡ ਜਿਹੜੇ ਹੈਗੇ ਆ ਉਹ ਐਸਐਸ ਨਗਰ ਮੁਹਾਲੀ ਵਿੱਚ ਪਾਏ ਜਾ ਰਹੇ ਆ ਤੇ ਉਸ ਰਿਗਾਰਡਿੰਗ ਅਸੀਂ ਜਿਹੜਾ ਐਜੀਟੇਸ਼ਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ ਤੇ ਅਸੀਂ ਜਿਹੜਾ ਹੈਗਾ ਮੈਮੋਰੰਡਮ ਬਣਾ ਕੇ ਬਕਾਇਦਾ ਐਸਡੀਐਮ ਸਾਹਿਬ ਨੂੰ ਦਿੱਤਾ ਹੈ ਤਾਂ ਜੋ ਪੰਜਾਬ ਸਰਕਾਰ ਨੂੰ ਇਸ ਬਾਰੇ ਪਤਾ ਚੱਲ ਸਕੇ ਤੇ ਕੋਈ ਇਸ ਬਾਰੇ ਜਿਹੜਾ ਹੈਗਾ ਉਸ ਨੂੰ ਰੋਕ ਲਗਾ ਕੇ ਜਿਹੜੇ ਇਹ ਕਾਰਵਾਈਆਂ ਬੰਦ ਕਰ ਸਕਣ ਸਰ ਕਿਹੜੇ ਕਿਹੜੇ ਪਿੰਡ ਨੇ ਇਸ ਵਿੱਚ ਜਿਹੜੇ ਇਹ ਪਿੰਡ ਹੈਗੇ ਆ ਜੀ ਉਸ ਵਿੱਚ ਗੁਰਦਿਤਪੁਰਾ ਗੱਜੂ ਖੇੜਾ ਔਰਨਾ ਮਾਨਕਪੁਰ ਲੈਲਾ ਲੈਲਾ ਚੰਗੇੜਾ ਤੇ ਹਰਜੀਤਪੁਰਾ ਜੀ ਸਰ ਅਗਰ ਇਸ ਉੱਤੇ ਕਾਰਵਾਈ ਨਹੀਂ ਹੁੰਦੀ ਤਾਂ ਕੀ ਅੱਗੇ ਤੇ ਕੀ ਐਕਸ਼ਨ ਲਏਗਾ ਅਸੀਂ ਅਗੇ ਇਸੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਇਸ ਇਸ ਦੀ ਅਨਮਿੱਥੇ ਸਮੇਂ ਲਈ ਹੜਤਾਲ ਕਰਾਂਗੇ ਜੇਟ ਲੈਵਲ ਸਟੇਟ ਲੈਵਲ ਤਾਲਵੀਕ ਸਟੇਟ ਲੈਵਲ ਜਿਹੜੀ ਹੈਗੀ ਹੈ ਸਟ੍ਰਾਈਕ ਵੀ ਕਰਾਂਗੇ ਸੀਐਮ ਦੇ ਇੱਥੇ ਲੱਗੇ ਆਵੇ ਕਰਾਂਗੇ ਅਸੀਂ ਸੀਐਮ ਕੋਠੇ ਜਾ ਕੇ ਕਰਾ ਕਰਾਵਾਂਗੇ ਕਿ ਜੋ ਵੀ ਕਈ ਵਾਰ ਆਪ ਦਿਖਾ ਜਾਂਦੇ ਕੋਈ ਵੀ ਐਮਐਲ ਹੋਊਗਾ ਆਪਣਾ ਲਾ ਕੇ ਕੱਟਣ ਨਹੀਂ ਬੁੰਦਾ ਉਹ ਆਪਣੇ ਲੱਕ ਨਾਲ ਰੱਖਣਾ ਪਤਾ ਲੱਗੇ ਜੇ ਐਮਐਲ ਨੇ ਸ਼ਫਾਸਰ ਕੀਤੇ ਬਿਲਕੁਲ ਜੀ ਇਹ ਗੱਲ ਸਹੀ ਹੈ ਜੀ ਕਿਉਂਕਿ ਜਿਹੜਾ ਲੈਟਰ ਜਾਰੀ ਹੋਇਆ ਉਸ ਵਿੱਚ ਬਕਾਇਦਾ ਇਹ ਗੱਲ ਆਈ ਹੈ ਕਿ ਮੈਡਮ ਨੀਨਾ ਮਿੱਤਰ ਨੇ ਆਪ ਕਹਿ ਕੇ ਜਿਹੜੇ ਹੈਗੇ ਕਾਰਵਾਈ ਕਰਾਈ ਜੀ ਸਰ ਇਹਦੇ ਪਿੱਛੇ ਕੀ ਰੀਜ਼ਨ ਮੰਨਦੇ ਹੋ ਕਿ ਮੈਂ ਤਾਂ ਇਹ ਦੇਖੋ ਜੀ ਪੋਲਿਟੀਕਲ ਰੀਜ਼ਨ ਹੋ ਸਕਦਾ ਜੀ ਬਾਕੀ ਸਾਡੇ ਨਾਲ ਤਾਂ ਦੇਖੋ ਜਿਹੜਾ ਸਾਡੇ ਨਾਲ ਤਾਂ ਹੋ ਰਿਹਾ ਸੀ ਉਸ ਰਿਗਾਰਡਿੰਗ ਜਿਹੜਾ ਹੈਗਾ ਆਪਣੀ ਐਜੀਟੇਸ਼ਨ ਦੀ ਇਹ ਕਿਹਾ ਜਾ ਰਿਹਾ ਕਿ ਜਿਹੜਾ ਵਿਕਾਸ ਦੇ ਮੱਦੇ ਨਜ਼ਰ ਉੱਪਰ ਕੀਤੀ ਜਾ ਰਹੀ ਹੈ ਗੱਲ ਇਹਦਾ ਮਤਲਬ ਹੈ ਵਿਕਾਸ ਦਾ ਜਿਹੜਾ ਮਰੀਦਵਾਰ ਬਾਰੇ ਗੱਲ ਸਹੀ ਹੈ ਜੀ ਰਾਜਪੁਰੇ ਵਿੱਚ ਵਿਕਾਸ ਹੋਣਾ ਚਾਹੀਦਾ ਤੇ ਇਹੀ ਚੀਜ਼ ਗੱਲ ਹੈ ਤੇ 8 ਮਿੰਟ ਆਉਂਦੇ ਤਾਂ ਸਾਡਾ ਵੀ ਵਿਕਾਸ ਹੁੰਦਾ ਤੇ ਨਾਲੇ ਸਾਡੇ ਇੱਥੇ ਕਿੱਜ ਹੋਣੀ ਹੈ ਵਿਕਾਸ ਇੱਥੇ ਕੀਤਾ ਜਾਵੇ ਜੀ ਮੁਹਾਲੀ ਨੂੰ ਕਿਉਂ ਦਿੱਤੇ ਜਾ ਰਹੇ ਜੀ ਸਰ ਵਕੀਲਾਂ ਵੱਲੋਂ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਉਸ ਬਾਰੇ ਜਾਣਕਾਰੀ ਦੇ ਦੱਸ ਅੱਜ ਬਾਰ ਐਸੋਸੀਏਸ਼ਨ ਵੱਲੋਂ ਬਾਰ ਕੌਂਸਲ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਜਿਸ ਦੇ ਵਿੱਚ ਜਿਹੜੇ 8 ਪਿੰਡਾਂ ਦੇ ਲਈ ਸਾਡੇ ਤੋਂ ਰਿਪੋਰਟ ਮੰਗੀ ਗਈ ਸੀ ਵੀ ਉਹਨਾਂ ਨੂੰ ਜੇ ਮੁਹਾਲੀ ਦੇ ਵਿੱਚ ਐਡ ਕੀਤਾ ਜਾਂਦਾ ਤਾਂ ਉਹਨਾਂ ਨੇ ਉਸ ਤੇ ਆਪਣਾ ਇਤਰਾਜ਼ ਜਤਾਇਆ ਕਿ ਉਹ ਪਿੰਡ ਐਡ ਨਾ ਕੀਤੇ ਜਾਣ ਉਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਉਹਨੂੰ ਇਵੈਲੂਏਟ ਕਰਕੇ ਉਹਨੂੰ ਐਗਜ਼ਾਮਿਨ ਕਰਕੇ ਅਸੀਂ ਜੋ ਵੀ ਉਹਦੇ ਤੇ ਕਾਰਵਾਈ ਬੰਦੀ ਹੈ ਉਹਨੂੰ ਕਰਾਂਗੇ ਮਨੋ ਅੱਜ ਜੋ ਵਕੀਲ ਭਾਈਚਾਰਾ ਆਇਆ ਹੈ ਉਸ ਤੋਂ ਉਹਨਾਂ ਆਪਣਾ ਦੋਸ਼ ਬਤਨ ਦਿਸੇ ਕਰ ਰਹੇ ਨੇ ਦੇਖੋ ਬੜੇ ਸਮੇਂ ਤੋਂ ਮੰਗ ਆ ਰਹੀ ਸੀ ਜਿਹੜੇ ਸਾਡੇ ਪਿਛਲੇ ਪਿੰਡ ਹੈ ਮੋਹਲੀ ਦੇ ਨਾਮ ਲੱਗਦੇ ਨੇ ਵੀ ਸਾਨੂੰ ਮੋਹਲੀ ਡਿਸਟ੍ਰਿਕਟ ਚ ਪਾਇਆ ਜਾਵੇ ਤੇ ਨਾਲੇ ਬਨੂਰ ਨੂੰ ਸਬਡਿਵੀਜ਼ਨ ਬਣਾਇਆ ਜਾ ਰਿਹਾ ਤੇ ਉਹਦਾ ਪ੍ਰੋਸੈਸ ਚੱਲ ਰਿਹਾ ਸੀ ਕਾਫੀ ਲੰਬੇ ਸਮੇਂ ਤੋਂ ਉਹ ਹੁਣ ਮਨਜ਼ੂਰ ਹੋ ਗਏ ਐ ਜਿਹੜੇ ਆਕ ਪਿੰਡ ਹੈ ਮੋਹਲੀ ਚ ਪੈਣਗੇ ਔਰ ਸਬਡਿਵੀਜ਼ਨ ਵੀ ਬਨੂਰ ਬਣ ਜਾਏਗਾ ਜਲਦੀ ਤੇ ਉਸ ਦੇ ਲਈ ਅੱਜ ਜਿਹੜਾ ਵਕੀਲ ਭਾਈਚਾਰਾ ਉਹ ਇੱਕ ਮੰਗ ਪੱਤਰ ਦੇ ਕੇ ਗਏ ਰਹੀ ਜੇ ਸਾਡਾ ਇਹਦੇ ਨਾਲ ਤਾਂ ਸਾਡਾ ਕੰਮ ਅੱਧਾ ਰਹਿ ਜੂਗਾ ਤੇ ਵੀ ਇਹਨਾਂ ਨੂੰ ਰੋਕਿਆ ਜਾਵੇ ਪਰ ਅਸੀਂ ਜਨਤਾ ਦੇ ਜਿਹੜੇ ਜਿਹੜੀ ਮੰਗ ਸੀਗੀ ਉਹਦੇ ਤੇ ਆਧਾਰ ਤੇ ਅਸੀਂ ਚੱਲੇ ਹੋਏ ਸੀ ਪਰ ਅੱਜ ਵਕੀਲ ਭਾਈ ਚਾਰੇ ਦੀ ਵੀ ਮੰਗ ਆਈ ਹੈ ਇਹਨੂੰ ਵੀ ਅਸੀਂ ਅਣਦੇਖਾ ਨਹੀਂ ਕਰਾਂਗੇ ਇਹਨੂੰ ਵੀ ਅਸੀਂ ਸੀਐਨ ਸਾਹਿਬ ਕੋਲੇ ਲੈ ਕੇ ਜਾਵਾਂਗੇ ਤੇ ਜੋ ਉਸ ਲੋਕਾਂ ਦੀ ਭਲਾਈ ਲਈ ਜੋ ਵਕੀਲ ਭਾਈ ਚਾਰੇ ਦੀ ਭਲਾਈ ਲਈ ਜੋ ਬੈਟ ਹੋਏਗਾ ਅਸੀਂ ਉਸ ਉਹ ਕੰਮ ਕਰਾਂਗੇ ਮੈਨੂੰ ਜਿਸ ਰੰਗ ਅਕਸਰ ਦੇਖਿਆ ਜਾਂਦਾ ਕਿ ਹਲਕਾ ਬਿਦਾਨ ਆਪਣਾ ਹਲਕਾ ਪਟਾਣ ਦੀ ਗੱਲ ਕਰਦਾ ਐਥੇ ਤਾਂ 8 ਪਿੰਡ ਘੱਟ ਰਹੇ ਮੈਨੂੰ ਇਸ ਨੂੰ ਕਿਤਾ ਨਹੀਂ ਅਸੀਂ ਹਲਕੇ ਵਿਦਾਨ ਦੀ ਗੱਲ ਨਹੀਂ ਹੁੰਦੀ ਕੱਲੀ ਸਾਨੂੰ ਚਾਹੀਦੇ ਪਿੰਡਾਂ ਦੀ ਡਿਵੈਲਪਮੈਂਟ ਲੋਕਾਂ ਦੀ ਸਹੂਲਤ ਜੇ ਅਸੀਂ ਮੈਂ ਕਹਾਂ ਵੀ ਮੇਰਾ ਏਰੀਆ ਹੋਰ ਵੱਜੇ ਡੇਰਾਵਸੀ ਵੀ ਮੇਰੇ ਚ ਆ ਜੇ ਪਰ ਅਸੀਂ ਲੋਕਾਂ ਨੂੰ ਪੂਰੀਆਂ ਸਹੂਲਤਾਂ ਦੇ ਸਕੀਏ ਲੋਕ ਪਰੇਸ਼ਾਨ ਹੋ ਉਹ ਹਲਕਾ ਸੀ ਬਣਾ ਕੇ ਕੀ ਕਰਨਾ ਅਸੀਂ ਅਸੀਂ ਦੇਖਣੀ ਹੈ ਲੋਕਾਂ ਦੀਆਂ ਸਹੂਲਤਾਂ ਜਿਦੇ ਨਾਲ ਲੋਕ ਪਰੇਸ਼ਾਨ ਨਾ ਹੋ ਉੱਚ ਲੋਕ ਜੀ ਵੀ ਮੈਂ ਕਹਿੰਦੀ ਆ ਜਿਹੜੇ ਪੜੇ ਲਿਖੇ ਉਹਨਾਂ ਨੂੰ ਤਾਂ ਪਤਾ ਹੈ ਜੀ ਸਾਡਾ ਕਿਹੜਾ ਕੰਮ ਪਟਿਆਲੇ ਹੋਣਾ ਹੈ ਕਿਹੜਾ ਮਹੌਲੀ ਹੋਣਾ ਹੈ ਮੈਂ ਬਹੁਤ ਦੇਖਦੀ ਆ ਵਿਚਾਰੇ ਅਣਜਾਣ ਲੋਕ ਜਿਹੜੇ ਸਿੰਪਲ ਲੋਗ ਨੇ ਉਹ ਕੰਮ ਹੁੰਦਾ ਮਹੌਲੀ ਚਲੇ ਜਾਂਦੇ ਨੇ ਪਟਿਆਲੇ ਤੇ ਪਰੇਸ਼ਾਨ ਹੋ ਕੇ ਖੱਜਲ ਖਵਾਰ ਹੋ ਕੇ ਸਾਡੇ ਕੋਲ ਆਉਂਦੇ ਆ ਉਹਨਾਂ ਮੰਗਾਂ ਨੂੰ ਦੇਖਦੇ ਉਹਨਾਂ ਨੇ ਮਾਨ ਸਾਹਿਬ ਵੀ ਜਦੋਂ ਬਨੂਰ ਪ੍ਰਚਾਰ ਕਰਨ ਆਏ ਸੀ ਉਹਨਾਂ ਨੇ ਇਹੀ ਮੰਗ ਕੀਤੀ ਸੀ ਕਿ ਸਾਡੇ ਪਿੰਡਾਂ ਨੂੰ ਮਹੌਲੀ ਵਿੱਚ ਉਤਰ ਪਾਇਆ ਜਾਵੇ ਪਰ ਅੱਜ ਵਕੀਲ ਭਾਈਚਾਰੇ ਨੇ ਵੀ ਜੋ ਮੰਗ ਪੱਤਰ ਦਿੱਤਾ ਹੈ ਇਹਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਇਸ ਤੇ ਵਿਚਾਰ ਕੀਤਾ ਜਾਊਗਾ ਵੀ ਇਹਦਾ ਕੀ ਕੀਤਾ ਜਾਵੇ ਪ੍ਰੌਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ